ਸੋ ਨਿਹਾਲ। ਬੋਲੋ ਸੋ ਨਿਹਾਲ।
ਗੱਲ ਇਹ ਹੈ ਕਿ ਮੈਂ ਤੁਹਾਨੂੰ ਇੱਕ ਮਿਸਾਲ ਹੋਰ ਦੇ ਦਿੰਦਾ। ਚੌਂਤੀ ਸੌ ਮੁੰਡੇ ਦੀ ਭਰਤੀ ਹੋਈ ਆ ਤੇ ਚੌਂਤੀ ਸੌ ਦੇ ਵਿੱਚੋਂ ਸਤਾਈ ਸੌ ਬੰਦਾ, ਦੇਖੋ ਧਿਆਨ ਨਾਲ ਇਹ ਗੱਲ ਸੁਣੋ, ਸਤਾਈ ਸੌ ਬੰਦਾ ਬਾਹਰਲੀਆਂ ਸਟੇਟਾਂ ਦਾ ਭਰਤੀ ਕੀਤਾ ਵਾ। ਤੁਹਾਡੇ ਹਿੱਸੇ ਸਿਰਫ ਤੇ ਸਿਰਫ ਸੱਤ ਸੌ ਬੰਦਾ ਆਇਆ ਵਾ। ਸਤਾਈ ਸੌ ਬੰਦਾ ਬਾਹਰਲੀਆਂ ਸਟੇਟਾਂ ਦਾ ਭਰਤੀ ਕਰ ਗਿਆ ਤੇ ਉਹਨੂੰ ਲੁਕਾਉਣ ਬਦਲੇ ਜਿਹੜੇ ਲੋਕਾਂ ਨੂੰ ਨਿਯੁਕਤੀ ਪੱਤਰ ਦਿੱਤੇ ਆ, ਉਹ ਸਿਰਫ ਸੱਤ ਸੌ ਬੰਦਾ ਸੱਦ ਕੇ ਤੇ ਉੱਥੇ ਟੋਟ ਕੇ ਤੇ ਝੂਠ ਸੱਚ ਮਾਰ ਕੇ ਦੂਜੇ ਬੰਦੇ ਨਹੀਂ ਸੱਦੇ, ਉਹਨਾਂ ਨੂੰ ਸਿੱਧੇ ਨਿਯੁਕਤੀ ਪੱਤਰ ਜਿਹੜੇ ਮਿਲ ਗਏ ਆ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਬਹੁਤ ਜਿਹੜੀ ਇਤਿਹਾਸਕ ਮਤਲਬ ਜਿਹੜੀ ਸੱਤਰ ਸਾਲਾਂ ਦੇ ਵਿੱਚ ਨਹੀਂ ਹੋਇਆ ਨਾ, ਉਹ ਇਹਨਾਂ ਨੇ ਪੰਜਾਂ ਸਾਲਾਂ 'ਚ ਕਰ ਵਿਖਾਇਆ। ਤੇ ਮੇਰੀ ਹੱਥ ਜੋੜ ਕੇ ਇੱਕ ਬੇਨਤੀ ਪ੍ਰਵਾਨ ਕਰੋ, ਇੱਕ ਮੌਕਾ ਤੁਹਾਡੇ ਕੋਲ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਚੋਣ ਨਿਸ਼ਾਨ ਫੁੱਲ ਦੇ ਉੱਤੇ ਇੱਕ ਵਾਰੀ ਤਗੜੇ ਹੋਣ ਤੱਕ ਯਾਦ ਰੱਖਿਓ, ਕਿਉਂਕਿ ਮੈਂ ਕੋਸ਼ਿਸ਼ ਤੇ ਕਰੂੰਗਾ, ਲੇਕਿਨ ਇਹ ਹੈ ਕਿ ਆਪਣਾ ਹਲਕਾ ਬਹੁਤ ਵੱਡਾ ਵਾ, ਉਹਦੇ ਵਿੱਚ ਹੋ ਸਕਦਾ ਵਾਰ-ਵਾਰ ਕਈ ਵਾਰੀ ਪਿੰਡਾਂ ਦੇ ਵਿੱਚ ਦਰਸ਼ਨ ਨਾ ਵੀ ਕੀਤੇ ਜਾਣ। ਮੈਂ ਤੁਹਾਨੂੰ ਇੱਕ ਜ਼ਿੰਮੇਵਾਰੀ ਨਾਲ ਗੱਲ ਕਹਿਣਾ ਕਿ ਮੈਂ ਕੋਈ ਉਹਨਾਂ ਸਿਆਸਤਦਾਨਾਂ ਵਰਗਾ ਸਿਆਸਤਦਾਨ ਨਹੀਂ ਗਾ। ਇੱਥੇ ਹੀ ਆਪਾਂ ਮੁੱਢ ਗੁਆਂਢ ਆਪਣੀ ਵੱਟ ਨਾਲ ਵੱਟ ਸਾਂਝੀ ਆ, ਇੱਥੇ ਜੰਮੇ ਪਲੇ, ਇੱਥੇ ਰਹੇ ਆ, ਕਿਉਂਕਿ ਝੂਠ ਫਰੇਬ ਜਿਨ੍ਹਾਂ ਨੇ ਵੀ ਹੁਣ ਤੱਕ ਕਿਉਂ ਆਪਣੇ ਇੱਥੇ ਟਿਕਾ ਨਹੀਂ ਆਉਣ ਡਿਆ ਬੰਦੇ ਦਾ। ਵੇਖੋ ਧਿਆਨ ਨਾਲ ਵਾਚੋ, ਤੁਸੀਂ ਵੇਖ ਵੀ ਰਹੇ ਜੇ ਲੰਬੇ ਸਮੇਂ ਤੋਂ ਇੱਕ ਨੂੰ ਬਦਲਦੇ, ਦੂਜਾ ਬਦਲਿਆ, ਤੀਜਾ ਬਦਲਿਆ, ਚੌਥਾ ਬਦਲਿਆ, ਕਿਉਂ ਲੋੜ ਪਈ ਆ ਬਦਲਣ ਦੀ? ਉਹਦਾ ਕਾਰਨ ਇਹ ਹੈ ਕਿ ਜਿਹਨੂੰ ਵੀ ਆਪਾਂ ਜਿਤਾ ਲੈਂਦੇ ਆ ਨਾ, ਉਹ ਸਾਡੀ ਗੱਲ ਤੇ ਖਰਾ ਹੀ ਨਹੀਂ ਉਤਰਦਾ। ਐਕਚੁਅਲੀ ਆਪਾਂ ਜਿਤਾਉਂਦੇ ਨਹੀਂ ਗੇ ਕਿਸੇ ਨੂੰ, ਆਪਾਂ ਗੁੱਸਾ ਕਰਦੇ ਹਾਂ। ਗੁੱਸਾ ਕੱਢ ਕੇ ਫਿਰ ਆਪਾਂ ਵੇਹਦੇ ਨਹੀਂ ਅੱਗੇ ਕੌਣ ਆ। ਸਾਨੂੰ ਇਹਦਾ ਜੋ ਇਹਨੇ ਕੀਤਾ ਨਾ, ਉਹ ਬੜਾ ਘਟੀਆ ਵਾ। ਦੂਜਿਆਂ ਨੂੰ ਆਪਾਂ ਘਟੀਆ ਕਰਦੇ ਕਰਦੇ ਇਹਨਾਂ ਨੂੰ ਆਏ ਆ, ਇਹ ਪਿਓ ਨੂੰ ਪੁੱਤ ਦੇ ਹੱਦਾਂ ਹੀ ਟੱਪ ਗਿਆ ਨਾ। ਇਹ ਤਾਂ ਜਿਵੇਂ ਮੈਂ ਮਿਸਾਲ ਨਹੀਂ ਦੇਣੀ, ਪਰ ਕਿਸੇ ਦਾ ਪਿਓ ਬਹੁਤ ਮਾੜਾ ਸੀ, ਉਹ ਮਰਨ ਲੱਗਾ ਤੇ ਉਹਨੇ ਲਾਸਟ ਵੇਲੇ ਮੁੰਡੇ ਨੂੰ ਆਂਹਦਾ ਨਹੀਂ ਯਾਰ ਤੂੰ ਕੁਛ ਇਹੋ ਜਿਹਾ ਕਰ ਵੀ ਕਹਿਣ ਤੇਰਾ ਪਿਓ ਹੀ ਚੰਗਾ ਸੀ। ਸੋ ਗੱਲ ਆ, ਉਹਦਾ ਪਿਓ ਕੀ ਕਰਦਾ ਹੁੰਦਾ ਸੀ ਕਿ ਬੂਹੇ ਦੇ ਨਾਲ ਪਿਸ਼ਾਬ ਕਰਦਾ ਹੁੰਦਾ, ਉਹਨੇ ਸਾਰੇ ਪਿੰਡ 'ਚ ਕਰਨਾ ਤੋੜ ਫਿਰ ਕਹਿੰਦੇ ਲੋਕਾਂ ਨੂੰ ਕਹਿਣ ਵਾਸਤੇ ਮਜਬੂਰ ਹੈਗੇ ਵੀ ਯਾਰ ਤੇਰੇ ਕੋਲ ਤੇਰਾ ਪਿਓ ਹੀ ਚੰਗਾ ਸੀ। ਇਹਨਾਂ ਨੇ ਸਾਨੂੰ ਸਾਡੇ ਮੂੰਹ ਇਹ ਗੱਲ ਖਵਾਤੀ ਆ ਵੀ ਯਾਰ ਤੇਰੇ ਨਾਲੋਂ ਤਾਂ ਫਿਰ ਪਹਿਲੇ ਹੀ ਚੰਗੇ ਸੀ। ਸੋ ਗੱਲ ਆ, ਤਗੜੇ ਹੋ ਗਏ ਸਤਾਈ ਦੇ ਵਿੱਚ ਇੱਕ ਵਾਰ ਭਾਰਤੀ ਜਨਤਾ ਪਾਰਟੀ ਸ਼੍ਰੀ ਨਰਿੰਦਰ ਮੋਦੀ, ਕਿਉਂਕਿ ਕੂੜ ਪ੍ਰਚਾਰ ਬਹੁਤ ਜ਼ਿਆਦਾ ਹੋ ਰਿਹਾ ਹੈ। ਕੂੜ ਪ੍ਰਚਾਰ ਦਾ ਇੱਕ ਬਹੁਤ ਵੱਡਾ ਕਾਰਨ ਆ ਕਿ ਆਹ ਤੁਹਾਡੇ ਮੁੱਢ ਹਰਿਆਣਾ ਵਾ, ਆਪਣੇ ਤੋਂ ਨਿਕਲਿਆ ਵਾ, ਬਿਹਾਰ ਆ, ਯੂਪੀ ਆ, ਗੁਜਰਾਤ ਆ। ਗੁਜਰਾਤ ਦੇ ਵਿੱਚ ਤੀਹ ਸਾਲ ਸਰਕਾਰ ਨੂੰ ਹੋ ਗਿਆ, ਪੰਦਰਾਂ ਸਾਲ ਵੀਹਵੇਂ ਸਾਲ ਦੇ ਵਿੱਚ ਬਿਹਾਰ 'ਚ ਆ, ਪੰਦਰਾਂ ਸਾਲ ਯੂਪੀ ਹੋ ਗਿਆ, ਪੰਦਰਵੇਂ ਸਾਲ ਦੇ ਵਿੱਚ ਐਤਕੀ ਹਰਿਆਣੇ 'ਚ ਹੋ ਗਈ ਆ। ਉਹਦਾ ਕਾਰਨ ਹੈ ਕਿ ਕੁਝ ਸਰਕਾਰਾਂ ਐਵੇਂ ਨਹੀਂ ਬਣਾਉਂਦੇ, ਸਹੂਲਤਾਂ ਮਿਲਦੀਆਂ ਲੋਕਾਂ ਨੂੰ, ਕਿਉਂਕਿ ਜੇ ਗਰੀਬ ਦੀ ਰੋਟੀ ਪਾਣੀ ਦਾ ਪ੍ਰਬੰਧ ਸਰਕਾਰ ਕਰ ਦੇਵੇ ਨਾ, ਤੇ ਉਹ ਸਵੇਰੇ ਉੱਠ ਕੇ ਆਪਦੇ ਕੰਮਕਾਰ ਤੇ ਜਾ ਸਕਦਾ। ਤੇ ਕੰਮਕਾਰ ਵੀ ਜੀ ਰਾਮ ਜੀ ਯੋਜਨਾ ਦੇ ਤਹਿਤ ਉਹ ਜਿਹੜਾ ਬਹੁਤ ਰੌਲਾ ਪਾ ਰਿਹਾ ਨਾ, ਉਹ ਬਹੁਤ ਵੱਡੀ ਸਕੀਮ ਆ। ਸਿਰਫ ਬਦਲਾਅ ਕੀ ਹੋਇਆ, ਮੈਂ ਅੱਜ ਤੁਹਾਨੂੰ ਥੋੜ੍ਹਾ ਜਿਹਾ ਉਹਦੇ ਬਾਰੇ ਵੀ ਦੱਸ ਦਿਆਂ। ਇਹਨਾਂ ਕੀਤਾ ਕੀ ਹੈ ਕਿ ਜਿਹੜੀ ਨਰੇਗਾ ਦੇ ਕਾਰਡ ਸੀ ਨਾ, ਉਹ ਸਾਰੇ ਇਹਨਾਂ ਨੇ ਆਪਦੀਆਂ ਜੇਬਾਂ 'ਚ ਪਾਏ ਆ। ਇਹ ਕੋਈ ਇਨਕੁਆਇਰੀ ਚੱਲ ਰਹੀ ਆ, ਇੱਕ ਬੰਦੇ ਨੂੰ ਦਸ ਸਾਲ ਕੈਨੇਡਾ ਗਏ ਨੂੰ ਹੋ ਗਏ ਆ ਤੇ ਉਹ ਪਿਛਲੇ ਚੌਂ ਸਾਲਾਂ ਤੋਂ ਨਰੇਗਾ ਦੇ ਪੈਸੇ ਪੈ ਰਹੇ ਉਹਦੇ ਖਾਤੇ 'ਚ। ਇਹ ਬੜੀ ਵੱਡੀ ਇੱਕ ਪੰਜਾਬ ਦੀ ਮਤਲਬ ਤਰਾਸਦੀ ਹੋ ਗਈ, ਉਹਦੀ ਇਨਕੁਆਇਰੀ ਚੱਲਣ ਡਈ ਆ ਕਿ ਇੱਕ ਬੰਦੇ ਨੂੰ ਦਸ ਸਾਲ ਕੈਨੇਡਾ ਗਏ ਨੂੰ ਹੋ ਗਿਆ ਤੇ ਪਿਛਲੇ ਚੌਂ ਸਾਲਾਂ ਤੋਂ ਨਰੇਗਾ ਦੇ ਪੈਸੇ ਲੈ ਰਿਹਾ ਉਹ ਬੰਦਾ। ਇਹ ਇਹ ਵੀ ਇਹ ਇੱਕ ਪਿੰਡ ਦੀ ਕਹਾਣੀ ਨਹੀਂ ਆ, ਇਹ ਸਾਰੇ ਪਿੰਡਾਂ ਦੀ ਇਹੋ ਕਹਾਣੀ ਆ। ਇਹਨਾਂ ਨੇ ਤੁਹਾਡੇ ਜੌਬ ਕਾਰਡ ਜਿਹੜੇ ਆ ਉਹ ਆਪਦੀਆਂ ਜੇਬਾਂ 'ਚ ਪਾਏ ਆ। ਹੁਣ ਜਿਹੜੀ ਨਵੀਂ ਯੋਜਨਾ ਵਾ ਉਹਦੇ ਤਹਿਤ ਕੀ ਹੈ ਕਿ ਜੇ ਕਿਸੇ ਨੂੰ ਪਿੰਡ ਦੇ ਵਿੱਚ ਕੰਮ ਦੀ ਲੋੜ ਹੈ ਨਾ, ਉਹਨੂੰ ਸਰਪੰਚ ਕੋਲ ਜਾਣ ਦੀ ਲੋੜ ਨਹੀਂ ਆ। ਉਹਨੇ ਐਪ ਤੋਂ ਡਾਊਨਲੋਡ ਕਰਕੇ ਉਹਦੀ ਆਟੋਮੈਟਿਕਲੀ ਕੰਮ ਪੈਣਾ ਸ਼ੁਰੂ ਹੋ ਜਾਣਾ। ਫਿਰ ਇਹ ਬੜਾ ਰੌਲਾ ਪਾ ਰਿਹਾ। ਮੈਨੂੰ ਦੱਸੋ, ਜੇ ਆਪਾਂ ਕੰਮ ਤੇ ਗਏ ਆ ਤੇ ਸਾਨੂੰ ਉੱਥੇ ਹਾਜ਼ਰੀ ਲਾਉਣ ਚ ਕੀ ਹਰਜ ਆ? ਕਿਉਂਕਿ ਜਿਹਦੀ ਹਾਜ਼ਰੀ ਲੱਗਣੀ ਆ ਸਵੇਰੇ, ਉਹਦੇ ਖਾਤੇ 'ਚ ਪੈਸੇ ਆਉਣੇ ਆ। ਇਹਨਾਂ ਦੀ ਬੇਈਮਾਨੀ ਕੀ ਹੈ ਕਿ ਕਾਰਡ ਇਹਨਾਂ ਦੀ ਜੇਬ 'ਚ ਹੋਣ, ਹਾਜ਼ਰੀ ਲੱਗੇ ਨਾ, ਪੈਸੇ ਸਾਡੇ ਖਾਤਿਆਂ 'ਚ ਆਉਣ ਤੇ ਨਾਵਾਂ ਤੁਹਾਡਿਆਂ ਤੇ ਪੈਣ। ਸੋ ਗੱਲ ਇਹ ਹੈ, ਇਹ ਸਾਰਾ ਕੁਝ ਜਿਹੜਾ ਕੂੜ ਪ੍ਰਚਾਰ ਆ, ਇਹ ਥੋੜੇ ਸਮੇਂ ਵਾਸਤੇ ਕਰ ਲੈਣ। ਮੈਂ ਤੁਹਾਨੂੰ ਮਿਸਾਲ ਤਾਂ ਹੀ ਅੱਜ ਜਿਹੜੀ ਹਰਿਆਣੇ ਦੀ, ਯੂਪੀ ਦੀ, ਰਾਜਸਥਾਨ ਦੀ ਦਿੱਤੀ ਹੈ ਕਿ ਵਿੱਚ ਵਿੱਚ ਬਹੁਤ ਉੱਥੇ ਸਹੂਲਤਾਂ ਮਿਲਦੀਆਂ, ਤਾਂ ਵਾਰ-ਵਾਰ ਜਿਹੜੀ ਉਹ ਸਰਕਾਰ ਦੁਬਾਰਾ ਬਣਾਈ ਜਾਂਦੀ ਆ। ਸੋ ਗੱਲ ਹੈ ਕਿ ਤੁਸੀਂ ਤਕੜੇ ਹੋ ਕੇ ਭੈਣ ਭਰਾ, ਮੇਰਾ ਵੀਰ ਜਸ਼ਨ ਆ, ਮੇਰੀ ਭੈਣ ਵੀ ਇੱਥੇ ਆਈ ਆ। ਸੋ ਗੱਲ ਹੈ ਕਿ ਪਿਛਲੇ ਸਮੇਂ ਦੇ ਵਿੱਚ ਕੁਛ ਇਸ ਪਿੰਡ ਦੇ ਵਿੱਚ ਕਿਸੇ ਨਾ ਕਿਸੇ ਵਜ੍ਹਾ ਕਰਕੇ ਕੋਈ ਬਹੁਤ ਵੱਡੇ ਨੁਕਸਾਨ ਵੀ ਹੋਏ ਆ, ਜਿਨ੍ਹਾਂ ਦਾ ਮੈਂ ਉਹ ਵੀ ਕੋਸ਼ਿਸ਼ ਕਰ ਰਿਹਾ ਵਾਂ ਕਿ ਤੁਹਾਡੇ ਪਿੰਡ ਦੇ ਵਿੱਚ ਜੇ ਕੋਈ ਪਾੜੇ ਨੇ, ਵੈਰ ਵਿਰੋਧ ਆ, ਤੇ ਮੈਂ ਉਹਨੂੰ ਵੀ ਘਟਾਵਾਂ, ਕਿਉਂਕਿ ਆਪਾਂ ਜੇ ਜੇ ਕੋਈ ਕਿਸੇ ਨੂੰ ਆਪਾਂ ਨੁਮਾਇੰਦਾ ਚੁਣਦੇ ਆ ਨਾ, ਤੇ ਉਹਦੀ ਜ਼ਿੰਮੇਵਾਰੀ ਇਹ ਹੁੰਦੀ ਆ ਕਿ ਉਹ ਨਗਰਾਂ ਦੇ ਵਿੱਚ ਲੋਕਾਂ ਦੀ ਬਾਂਹ ਫੜੇ। ਜੇ ਕਿਸੇ ਗੱਲੋਂ ਦਿਖ ਬੈਠਾ ਕਿ ਇੱਥੇ ਨੁਕਸਾਨ ਹੋਣਾ ਵਾ, ਕੋਈ ਪਾੜਾ ਵਧਣਾ ਵਾ, ਤੇ ਉਸ ਚੀਜ਼ ਨੂੰ ਘਟਾਵੇ। ਲੇਕਿਨ ਇਹਨਾਂ ਪਿਛਲੇ ਲੰਮੇ ਸਮੇਂ ਤੋਂ ਵਾਚ ਕੇ ਵੇਖਿਓ, ਮੈਂ ਉਹ ਕਿਸੇ ਦਾ, ਕਿਉਂਕਿ ਮੈਂ ਕਿਸੇ ਦੀ ਕਿਰਦਾਰ ਕੁਸ਼ੀ ਦੇ ਵਿੱਚ ਨਹੀਂ ਪੈਂਦਾ, ਮੇਰਾ ਸੁਭਾਅ ਨਹੀਂ ਹੈ। ਮੈਂ ਆਪ ਦਾ ਕੰਮ ਕਰਨਾ ਮੁਨਾਸਬ ਸਮਝਦਾ। ਐਵੇਂ ਅਸੀਂ ਜਿਵੇਂ ਪਿਛਲੇ ਸਮੇਂ 'ਚ ਵੀ ਇੱਕ ਦੂਜੇ ਦੇ ਪਿਓਆਂ ਨੂੰ, ਦਾਦਿਆਂ ਨੂੰ ਫਲਾਨਾ ਮਾੜਾ। ਦੇਖੋ, ਮੈਂ ਇੱਥੋਂ ਕਿਸੇ ਦੇ ਮਤਲਬ ਅੱਗਾ ਪਿੱਛਾ ਬਣੀ ਜਾਊਗਾ, ਆਪਾਂ ਨੂੰ ਕੀ ਮਿਲਣਾ ਨਹੀਂ? ਦੱਸੋ, ਸਾਨੂੰ ਮਿਲਣਾ ਤਾਂ ਹੀ ਆ ਕਿ ਅਸੀਂ ਨੇਕ ਨੀਤੀ ਦੇ ਨਾਲ ਆਪਦਾ ਕੰਮ ਕਰੀਏ। ਮੈਂ ਕੋਸ਼ਿਸ਼ ਕਰੂੰਗਾ ਇਸ ਪਿੰਡ ਦੇ ਵਿੱਚ, ਮੇਰੇ ਧਿਆਨ 'ਚ ਆ ਕਿ ਪਿਛਲੇ ਸਮੇਂ 'ਚ ਬਹੁਤ ਵੱਡਾ ਨੁਕਸਾਨ ਹੋਇਆ, ਉਸ ਨੁਕਸਾਨ ਦੀ ਭਰਪਾਈ ਇਹ ਹੈ ਕਿ ਕਿ ਦੁਬਾਰਾ ਨਾ ਗਾਂਹ ਉਹ ਪੀੜ੍ਹੀਆਂ ਦੇ ਵਿੱਚ ਗੱਲ ਆਵੇ, ਕਿਉਂਕਿ ਅਸੀਂ ਖੁਦ ਉਹਨਾਂ ਚੀਜ਼ਾਂ ਨੂੰ ਭੁਗਤ ਕੇ ਇੱਥੋਂ ਤੱਕ ਆਏ ਆ। ਦੁਸ਼ਮਣੀ ਏਡੀ ਮਾੜੀ ਚੀਜ਼ ਆ। ਮੇਰੀ ਪਹਿਲੀ ਹੀ ਮੈਂ ਹੁਣ ਤੋਂ ਜਦੋਂ ਦਾ ਆਇਆ ਵਾਂ, ਮੈਂ ਹਰ ਪਿੰਡ ਦੇ ਵਿੱਚ ਕੋਈ ਗੱਲ ਹੁੰਦੀ ਆ ਤੇ ਹਰ ਚੀਜ਼ ਨੂੰ ਮੈਂ ਰਾਜੀਨਾਮੇ ਨੂੰ ਤਰਜੀਹ ਦਿੰਦਾ। ਮੈਂ ਕਦੀ ਕਿਸੇ ਨੂੰ ਇਹ ਨਹੀਂ ਪੁੱਛਿਆ ਕਿ ਤੇਰੀ ਪਾਰਟੀ ਕਿਹੜੀ ਆ, ਤੇਰਾ ਪਰਿਵਾਰ ਕਿਹੜਾ, ਕਿਉਂਕਿ ਮੈਨੂੰ ਪ੍ਰਮਾਤਮਾ ਨੇ ਤਾਂ ਹੀ ਨਵਾਜਣਾ ਤੇ ਪ੍ਰਮਾਤਮਾ ਜਿਹੜਾ ਉਹ ਸੰਗਤ ਦੇ ਵਿੱਚ ਵਸਦਾ, ਕਿਉਂਕਿ ਮੈਂ ਸੰਗਤ ਵਾਸਤੇ ਵਧੀਆ ਸੋਚ ਰੱਖਾਂ, ਮੈਂ ਉਹਨਾਂ ਦਾ ਪਹਿਲਾਂ ਚੰਗਾ ਕਰਾਂ, ਮੈਂ ਉਹਨਾਂ ਨੂੰ ਉੱਜੜ ਨਾ ਦੇਵਾਂ। ਉਦੋਂ ਬਾਅਦ ਜਿਹੜੀ ਗੱਲ ਆ ਕਿ ਸੰਗਤ ਦੇ ਵਿੱਚ ਰੱਬ ਵਸਦਾ ਜਦੋਂ ਕੋਈ ਕਿਸੇ ਨੂੰ ਨੁਮਾਇੰਦਾ ਚੁਣਦੇ ਆ। ਪਿਛਲੇ ਸਮੇਂ ਦੇ ਵਿੱਚ ਮੈਂ ਕੋਸ਼ਿਸ਼ ਕਰੂੰ ਕਿ ਜਿਹੜੀਆਂ ਵੀ ਇਹਨਾਂ ਨੇ ਮਾੜੀਆਂ ਲੀਹਾਂ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ ਪਾਈਆਂ ਵਾ, ਮੈਂ ਕੋਸ਼ਿਸ਼ ਕਰੂੰ ਕਿ ਉਹ ਪੈੜਾਂ ਖਤਮ ਕਰਕੇ ਤੇ ਭਾਈਚਾਰਕ ਸਾਂਝ ਦੀਆਂ ਪੈੜਾਂ ਪਾਈਏ, ਜਿਹਦੇ ਨਾਲ ਕਿ ਸਾਡੇ ਨਗਰਾਂ ਦਾ ਵਿਕਾਸ ਹੋਣਾ ਚਾਹੀਦਾ, ਵੈਰ ਵਿਰੋਧ ਖਤਮ ਹੋਣੇ ਚਾਹੀਦੇ ਆ। ਗੈਂਗਸਟਰਵਾਦ ਤੇ ਕੰਮ ਕਰਨਾ ਵਾ, ਨਸ਼ਿਆਂ ਦੇ ਨਾਲ ਜਿਹੜੇ ਪੁੱਤ ਜਾ ਰਹੇ ਉਹਨਾਂ ਤੇ ਕੰਮ ਕਰਨਾ ਵਾ, ਕਿਉਂਕਿ ਮੇਰਾ ਖਿਆਲ ਹੈ ਲੰਮੇ ਸਮੇਂ ਤੋਂ ਇਤਿਹਾਸ ਦੇ ਵਿੱਚ ਜੇ ਪਿਛਲੀ ਮੌਤਾਂ ਦੀ ਗਿਣਤੀ ਕਰ ਲਈਏ, ਉਨੀਆਂ ਮੌਤਾਂ ਜੰਗਾਂ ਦੇ ਵਿੱਚ, ਯੁੱਧਾਂ ਦੇ ਵਿੱਚ ਗੋਲੀ ਨਾਲ ਨਹੀਂ ਹੋਈਆਂ ਜਿੰਨੀਆਂ ਮੌਤਾਂ ਇੱਕ ਸਰਿੰਜ ਨੇ ਕਰ ਦਿੱਤੀਆਂ ਵਾ। ਸੋ ਇਹ ਨਲਾਇਕੀ ਸੀ ਇਹਨਾਂ ਦੀ, ਕਿਉਂਕਿ ਪੰਜਾਬ ਵਾਸਤੇ ਇਹਨਾਂ ਦੀ ਨੀਅਤ ਠੀਕ ਨਹੀਂ ਹੈ, ਕਿਉਂਕਿ ਲੋਕਾਂ ਨੂੰ ਰੁਜ਼ਗਾਰ ਨਹੀਂ ਦੇਣਾ ਚਾਹੁੰਦੇ, ਲੋਕਾਂ ਨੂੰ ਸਹੂਲਤਾਂ ਨਹੀਂ ਦੇਣਾ ਚਾਹੁੰਦੇ। ਇਹਨਾਂ ਨੂੰ ਇਹ ਗੱਲ ਵਾਰਾ ਖਾਂਦੀ ਹੈ ਕਿ ਲੋਕ ਨਾਲੋਂ ਨਾਲ ਜਿਹੜਾ ਯੂਥ ਹੈ ਇਹ ਟੀਕੇ ਲਾ ਕੇ ਮਰਨ, ਸਾਨੂੰ ਕੁਝ ਦੇਣਾ ਨਾ ਪਵੇ, ਕਿਉਂਕਿ ਇਹ ਚੀਜ਼ਾਂ ਇਹਨਾਂ ਨੂੰ ਵਾਰਾ ਖਾਂਦੀਆਂ। ਲੇਕਿਨ ਜੇ ਏਡੇ ਵੱਡੇ ਪੱਧਰ ਤੇ ਅੱਜ ਛੱਬੀ ਸਤਾਈ ਸਟੇਟਾਂ ਦੇ ਵਿੱਚ ਸਰਕਾਰ ਹੈ ਨਾ, ਉਹਨਾਂ ਸਟੇਟਾਂ ਦੇ ਵਿੱਚ ਪੁੱਛ ਕੇ ਵੇਖੋ, ਕਿਉਂਕਿ ਉੱਥੇ ਇਹ ਚੀਜ਼ਾਂ ਖਤਮ ਕਰ ਕੋਈ ਇਹ ਸਾਨੂੰ ਪੁੱਛੇ ਨਾ ਕਿ ਤੁਸੀਂ ਕੀ ਕਰੋਗੇ, ਤੇ ਮੈਂ ਬੜੇ ਤਰੀਕੇ ਨਾਲ ਇੱਕੋ ਗੱਲ ਦਾ ਜਵਾਬ ਦਊਂਗਾ, ਜੋ ਅਸੀਂ ਯੂਪੀ ਤੇ ਬਿਹਾਰ ਦੇ ਵਿੱਚ ਕੀਤਾ ਉਹ ਕਰਾਂਗੇ, ਕਿਉਂਕਿ ਡਰਾਈਵਰ ਭਰਾ ਹਰ ਬੰਦੇ ਦੀ ਕੋਈ ਰਿਸ਼ਤਾ ਨਾਤਾ ਉੱਧਰ ਹੈਗਾ। ਉਹਨਾਂ ਨੂੰ ਪਤਾ ਕਿ ਕੋਈ ਸਮਾਂ ਸੀ ਕਿ ਸੌ ਸੌ ਗੱਡੀ ਇਕੱਠੇ ਤੋਂ ਬਿਨਾਂ ਕੋਈ ਯੂਪੀ ਪਾਰ ਨਹੀਂ ਸੀ ਕਰ ਸਕਦਾ, ਹਾਲਾਤ ਏਡੇ ਮਾੜੇ ਸੀ। ਤੇ ਅੱਜ ਉੱਥੇ ਜਾ ਕੇ ਕਿਸੇ ਨੂੰ ਪੁੱਛੋ, ਕਿਸੇ ਦਾ ਭੈਣ ਭਰਾ ਹੋਵੇ, ਕਿ ਕੋਈ ਆਪਦੇ ਟਰੈਕਟਰ ਤੇ ਗੱਡੀ ਦੇ ਵਿੱਚ ਚਾਬੀ ਵੀ ਵਿੱਚ ਰਹਿਣ ਦੇਵੇ, ਤੇ ਜੇ ਅੱਠੀਂ ਦਿਨੀ ਵਾਪਸ ਆਇਆ ਉਹਦੀ ਚਾਬੀ ਵੀ ਕੋਈ ਕੱਢ ਲਵੇ, ਤੇ ਉਹ ਸਾਡੀ ਭਾਰਤੀ ਜਨਤਾ ਪਾਰਟੀ ਉਸ ਗੱਲ ਦੀ ਦੇਣਦਾਰ ਹੋਊਗੀ। ਸੋ ਇਹ ਮੈਂ ਮਿਸਾਲ ਤਾਂ ਦਿੱਤੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਝ ਕਰਨ ਵਾਲਾ ਵਾ। ਮੈਂ ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿਣਾ ਕਿ ਅਸੀਂ ਪੰਜਾਬ ਦੇ ਲੋਕ ਆ, ਸਾਡੇ ਹੈ ਨੇ ਮੁੱਦੇ ਗਰੀਬੀ ਰੇਖਾ ਦੇ ਕੰਮ ਕਰਨ ਵਾਲਾ, ਕਿਸਾਨੀ ਦੇ ਕੰਮ ਕਰਨ ਵਾਲਾ, ਕੁਝ ਸਾਡੇ ਧਾਰਮਿਕ ਵਿਸ਼ੇ ਵੀ ਹੈਗੇ ਆ ਜਿਨ੍ਹਾਂ ਨੂੰ ਕੋਈ ਛੇੜਦਾ ਨਹੀਂ ਆ। ਠੀਕ ਹੈ, ਕੋਈ ਸਮਾਂ ਸੀ ਅਸੀਂ ਅੱਤਵਾਦ ਦੇ ਵਿੱਚ ਹੰਢਾਇਆ ਵਾ ਬਹੁਤ, ਕੋਈ ਸਾਡਾ ਨੁਕਸਾਨ ਹੋਇਆ ਵਾ, ਉਹਦੇ ਤਹਿਤ ਕੁਝ ਸਾਡੇ ਬੰਦੀ ਸਿੰਘ ਵੀ ਨੇ, ਕਿਉਂਕਿ ਸਾਡੇ ਜਰਨੈਲ ਨੇ ਕਦੀ ਵੀ ਆਪਦੀਆਂ ਕੌਮਾਂ ਨੂੰ ਭੁੱਲਣਾ ਨਹੀਂ ਚਾਹੀਦਾ, ਉਸ ਗੱਲ ਦਾ ਦਰਦ ਰੱਖਣਾ, ਕਿਉਂਕਿ ਆਉਣ ਵਾਲੇ ਸਮੇਂ 'ਚ ਵੀ ਅਗਰ ਸਾਡੇ ਤੇ ਕੋਈ ਵਾਰ ਕਰੂਗਾ, ਇਹ ਜਰਨੈਲਾਂ ਦੀ ਧਰਤੀ ਹੈ, ਜਰਨੈਲ ਉੱਠਣੇ ਆ ਫੇਰ। ਸੋ ਉਹਨਾਂ ਤੇ ਵੀ ਕੰਮ ਕੀਤਾ ਜਾਊਗਾ। ਤੇ ਮੈਂ ਫੇਰ ਮੇਰੇ ਹੱਥ ਜੋੜ ਕੇ ਬੇਨਤੀ ਆ ਕਿ ਕਿਤੇ ਇਹ ਜਿਹੜਾ ਪੰਜਾਬ ਆ ਬਹੁਤ ਦੂਰ ਜਾ ਚੁੱਕਾ ਵਾ, ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ, ਇੱਥੇ ਬਹੁਤ ਕੁਝ ਕਰਨ ਵਾਲਾ ਵਾ। ਅੱਜ ਤੁਹਾਨੂੰ ਕਿਤੇ ਰਾਤ ਬਰਾਤੇ ਪ੍ਰੋਬਲਮ ਆ ਜਾਵੇ ਤੇ ਏਡੇ ਹਾਲਾਤ ਮਾੜੇ ਆ ਕਿ ਤੁਸੀਂ ਉੱਠ ਕੇ ਅਲਗੋਂ ਕੋਠੀ ਅੱਡੇ ਤੱਕ ਨਹੀਂ ਜਾ ਸਕਦੇ। ਆਹ ਤੁਹਾਡੇ ਮੁੱਢ ਗੁਆਂਢ ਪਿੰਡ ਮੱਦਰ ਸਾਡੀ ਮਾਮੀ ਲੱਗਦੀ ਆ, ਤੇ ਸਵੇਰੇ ਉਹਦਾ ਨੇਮ ਸੀ ਜ਼ਿੰਦਗੀ ਦੇ ਵਿੱਚ ਪਿਛਲੇ ਪੈਂਤੀ ਚਾਲੀਆਂ ਸਾਲਾਂ ਤੋਂ ਕਮੇਟੀ ਬਣਾਈ ਸੀ, ਤੜਕੇ ਉੱਠ ਕੇ ਗੁਰੂ ਘਰ ਜਾ ਕੇ ਬੀਬੀਆਂ ਸੇਵਾ ਕਰਦੀਆਂ ਸੀ, ਰੱਬ ਦਾ ਨਾਂ ਲੈਂਦੀਆਂ ਸੀ। ਉਹਦੇ ਤੁਰੀ ਜਾਂਦੀ ਨੂੰ ਇੱਟ ਸਿਰ 'ਚ ਮਾਰ ਕੇ ਇੱਕ ਵਾਲੀਆਂ ਲਾਹੁਣ ਦੀ ਖਾਤਰ, ਤੇ ਉਹਨੇ ਕਿਤੇ ਕਹਿ ਤਾ ਕਿ ਮੈਂ ਤੈਨੂੰ ਪਛਾਣ ਲਿਆ ਵਾ, ਇੱਟਾਂ ਮਾਰ ਕੇ ਸਿਰ ਫੇਹ ਕੇ ਉਹਨੂੰ ਮਾਰ ਦਿੱਤਾ ਗਿਆ ਮਾਮੀ ਸਾਡੀ ਨੂੰ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਹਰ ਥਾਂ ਹੀ ਇਹ ਹਾਲਾਤ ਹੈ ਕਿ ਤੁਹਾਡਾ ਜਿਹੜਾ ਹੁਣ ਹੌਲੀ ਹੌਲੀ ਗੱਲ ਇੱਥੇ ਆ ਗਈ ਆ, ਅੱਗੇ ਗਲੀ 'ਚ ਨਹੀਂ ਨਿਕਲ ਸਕਦੇ, ਉੱਥੋਂ ਤੱਕ ਨਹੀਂ ਜਾ ਸਕਦੇ।
ਤੁਹਾਡਾ ਗੁਰੂ ਘਰਾਂ ਦੇ ਵਿੱਚ ਜਾਣਾ ਵੀ ਔਖਾ ਹੋ ਗਿਆ। ਇਹੋ ਜਿਹੇ ਵਹਿਸ਼ੀ ਦਰਿੰਦੇ ਇਹਨਾਂ ਸਰਕਾਰਾਂ ਨੇ ਬਣਾਤੇ ਆ, ਜਿਹੜੇ ਹਰਨ ਹਰਨ ਕਰਦੇ ਪਿੰਡਾਂ ਦੇ ਵਿੱਚ ਤੁਰੇ ਫਿਰਦੇ ਆ। ਲੋੜ ਆ ਇਹਨਾਂ ਨੂੰ ਨਿਜਾਤ ਦਿਵਾਉਣ ਦੀ। ਸੋ ਗੱਲ ਇਹ, ਮੈਂ ਮਿਸਾਲਾਂ ਤੁਹਾਨੂੰ ਤਾਂ ਦਿੱਤੀਆਂ, ਇਹ ਧਿਆਨ 'ਚ ਰੱਖੋ, ਸਭ ਤੋਂ ਵੱਧ ਇਹਨਾਂ ਚੀਜ਼ਾਂ ਤੋਂ ਪੀੜਤ ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੀਆਂ ਬੱਚੀਆਂ ਹੁੰਦੀਆਂ ਵਾ। ਜੇ ਸਭ ਤੋਂ ਵੱਧ ਫਰਕ ਪੈਂਦਾ ਤੇ ਇਹਨਾਂ ਨੂੰ ਪੈਂਦਾ ਵਾ। ਇਹਨਾਂ ਨੂੰ ਘਰਾਂ ਤੋਂ ਨਿਕਲਣਾ ਮੁਸ਼ਕਲ ਹੁੰਦਾ ਵਾ, ਕਿਉਂਕਿ ਇਹਨਾਂ ਨੂੰ ਅੱਜ ਥਾਂ ਤੋਂ ਥਾਂ ਅਗਰ ਸਰਕਾਰ ਦੀਆਂ ਦਿੱਤੀਆਂ ਹੋਈਆਂ ਸਹੂਲਤਾਂ ਮਿਲਣ ਤੇ ਇੰਨੀਆਂ ਤੰਗੀਆਂ ਘਰਾਂ ਦੇ ਵਿੱਚ ਨਾ ਆਉਣ। ਸੋ।